ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੇ ਬਲੌਗ ਦੇ ਵਿੱਚ ਸਾਡੀ ਯਾਤਰਾ ਆਰੰਭ ਹੋਣ ਵਾਲੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਤੇ ਭਰਾ ਹੁਣਾਂ ਨੇ ਪਲਾਨ ਬਣਾਇਆ ਕਿ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ ਆ। ਤੇ ਬਾਕੀ ਬਣੇ ਰਹੋ ਬਲੌਗ ਦੇ ਨਾਲ। ਤੇ ਹਰਿਮੰਦਰ ਸਾਹਿਬ ਚੱਲੇ ਆ ਮੱਥਾ ਟੇਕਣ। ਲੋ ਵੀ ਨਿਕਲ ਚੁੱਕੇ ਆ ਘਰੋਂ ਤੇ ਹਰਿਮੰਦਰ ਸਾਹਿਬ ਦੀ ਵਾਟ ਹੈਗੀ 110 ਕਿਲੋਮੀਟਰ, 2-2.5 ਘੰਟੇ ਦੀ ਵਾਟ ਆ। ਤੇ ਬਣੇ ਰਹੋ ਬਲੌਗ ਦੇ ਨਾਲ। ਪਹੁੰਚ ਚੁੱਕੇ ਆ ਜਮਸ਼ੇਰ, ਬਣੇ ਰਹੋ ਬਲੌਗ ਦੇ ਨਾਲ। ਅੰਮ੍ਰਿਤਸਰ ਰੋਡ ਤੇ ਪੈ ਗਏ ਆ ਤੇ ਇੱਥੋਂ 100 ਕਿਲੋਮੀਟਰ ਆ। ਤੇ ਬਣੇ ਰਹੋ ਬਲੌਗ ਦੇ ਨਾਲ, ਚੱਲਦੇ ਆ ਆਪਾਂ ਹਰਿਮੰਦਰ ਸਾਹਿਬ। ਵੀ 73 ਕਿਲੋਮੀਟਰ ਰਹਿ ਗਿਆ ਆ ਆਪਣਾ ਅੰਮ੍ਰਿਤਸਰ। ਤੇ ਬਣੇ ਰਹੋ ਬਲੌਗ ਦੇ ਨਾਲ। ਪਹੁੰਚ ਗਏ ਆ ਜੀ ਆਪਾਂ ਕਰਤਾਰਪੁਰ ਤੇ ਬਣੇ ਰਹੋ ਬਲੌਗ ਦੇ ਨਾਲ। ਇੱਥੋਂ 70 ਕਿਲੋਮੀਟਰ ਆ ਤੇ ਚੱਲਦੇ ਆ ਦਰਬਾਰ ਸਾਹਿਬ ਮੱਥਾ ਟੇਕਣ। ਵਿੱਚ ਰੁਕੇ ਸੀਗੇ ਤੇ ਭੂਆ ਜੀ ਦੀ ਦੁਕਾਨ ਆ ਇੱਥੇ ਵੈਲਡਿੰਗ ਦੀ, ਲੋਹੇ ਦੀ ਦੁਕਾਨ ਆ। ਤੇ ਰਸਤੇ ਵਿੱਚ ਰੁਕੇ ਸੀਗੇ, ਚਾਹ ਪਾਣੀ ਪੀ ਕੇ ਤੇ ਹੁਣ ਚੱਲੇ ਆ।
ਬਿਆਸ ਪਹੁੰਚ ਚੁੱਕੇ ਆ ਜੀ। ਅੰਮ੍ਰਿਤਸਰ 51 ਕਿਲੋਮੀਟਰ ਰਹਿ ਗਿਆ।
ਬਾਕੀ ਬਣੇ ਰਹੋ ਬਲੌਗ ਦੇ ਨਾਲ। ਪਹਿਲਾ ਟੋਲ ਟੈਕਸ ਆ ਗਿਆ ਆ ਅੰਮ੍ਰਿਤਸਰ ਜਾਂਦਿਆਂ ਨੂੰ, ਪਹਿਲਾ ਟੋਲ ਟੈਕਸ ਆ ਬਿਆਸ ਵਾਲਾ ਤੇ ਇੱਕ ਹੋਰ ਆਉਣਾ ਆ।
ਗੁਰੂ ਕੇ ਜੰਡਿਆਲੇ ਵਾਲੇ ਟੋਲ ਟੈਕਸ ਤੇ ਪਹੁੰਚ ਚੁੱਕੇ ਆ ਤੇ ਬਣੇ ਰਹੋ ਬਲੌਗ ਦੇ ਨਾਲ। ਸਰ 10 ਕਿਲੋਮੀਟਰ ਰਹਿ ਗਿਆ ਆ ਤੇ ਬਣੇ ਰਹੋ ਬਲੌਗ ਦੇ ਨਾਲ। ਲਓ ਵੀ ਆਪਣੀ ਐਂਟਰੀ ਹੋ ਚੁੱਕੀ ਆ ਅੰਮ੍ਰਿਤਸਰ 'ਚ ਤੇ ਇੱਥੋਂ ਹੋਣਾ ਆ 6 ਕਿਲੋਮੀਟਰ ਤੇ ਬਣੇ ਰਹੋ ਬਲੌਗ ਦੇ ਨਾਲ। ਉਹ ਵੀ ਆਪਣੀ ਗੱਡੀ ਲੱਗ ਚੁੱਕੀ ਆ ਪਾਰਕਿੰਗ ਦੇ ਵਿੱਚ ਤੇ ਆਪਾਂ ਚੱਲੇ ਆ ਦਰਸ਼ਨ ਮੇਲੇ ਕਰਨ। ਬਣੇ ਰਹੋ ਬਲੌਗ ਦੇ ਨਾਲ, ਚੱਲਦੇ ਆ। ਇੱਥੇ ਆ ਸ਼੍ਰੋਮਣੀ ਕਮੇਟੀ ਨੇ ਸਾਰਾ ਸਜਾਵਟ ਕੀਤੀ, ਕੰਮ ਕੀਤਾ ਹੋਇਆ ਵਧੀਆ, ਦੇਖ ਸਕਦੇ ਹੋ।
ਖੁੱਲਾ ਹੈ, ਸਹੀ ਗੱਲ।
ਤੇ ਲਾਈਟਿੰਗ ਵੀ ਵਧੀਆ ਸਿਸਟਮ ਜਿਹਾ ਬਣਿਆ ਹੋਇਆ ਹੈ, ਜਿੱਦਾਂ ਫੋਟੋ ਫੋਟੋ ਸ਼ੂਟ ਕਰਨ ਨੂੰ, ਸਾਰੇ ਤੇ ਫੋਟੋ ਸ਼ੂਟ ਕਰਨ ਆਉਂਦੇ ਆ। ਦੇਖ ਸਕਦੇ ਹੋ ਲੋਕੇਸ਼ਨ ਵਧੀਆ ਬਣੀ ਹੋਈ ਆ ਸਾਰੀ, ਦੇਖ ਸਕਦੇ ਹੋ ਸਾਰਾ ਹੀ। ਵੀ ਆਪਾਂ ਕਰ ਲਿਆ ਦਰਸ਼ਨ ਮੇਲੇ ਦਰਬਾਰ ਸਾਹਿਬ ਤੇ ਬਾਬਾ ਦੀਪ ਸਿੰਘ ਜੀ ਗੁਰਦੁਆਰੇ, ਤੇ ਆਪਾਂ ਹਰਿਮੰਦਰ ਸਾਹਿਬ ਵੀ ਲੈ ਲਿਆ ਰੂਮ ਤੇ 1200 ਕਹਿੰਦੇ ਸੀਗੇ, ਅੱਜ ਕਹਿੰਦੇ ਸ਼ਨੀਵਾਰ ਆ, ਇਸ ਕਰਕੇ 1200 ਆ, 1200 ਆ, ਉੱਦਾਂ 800-900 ਦਾ ਮੰਨ ਜਾਂਦੇ ਹੁੰਦੇ ਆ, ਫੇਰ ਵੀ ਪਰ ਕਹਿ ਕਹਿ ਕੇ 1000 ਦੇ ਵਿੱਚ ਮੰਨ ਗਏ ਆ। ਤੇ ਹੁਣ ਥੱਕ ਹੋਇਆ ਪੂਰਾ, ਬਾਜ਼ਾਰ ਵੀ ਘੁੰਮ ਆਏ ਆ ਤੇ ਆਪਾਂ ਹੁਣ ਤੁਹਾਨੂੰ ਮਿਲਾਂਗੇ ਸਵੇਰ ਨੂੰ ਬਲੌਗ ਦੇ ਵਿੱਚ। ਉਹ ਵੀ ਅੱਜ ਹੈਗਾ ਨੈਕਸਟ ਡੇ ਤੇ ਰੈਡੀ ਹੋ ਕੇ ਤੇ ਚੱਲੇ ਆ ਘਰ ਵਾਪਸੀ, ਤੇ ਸ਼ਹੀਦਾਂ ਦੇ ਗੁਰਦੁਆਰਾ ਸਾਹਿਬ ਵੀ ਮੱਥਾ ਟੇਕ ਕੇ ਆਉਣਾ ਆ, ਤੇ ਬਣੇ ਰਹੋ ਬਲੌਗ ਦੇ ਨਾਲ।
ਗਗਨ ਦਾ ਸੁੱਤਾ ਪਿਆ ਵਾ। ਆਪਾਂ ਕਿੱਥੇ ਕੁ ਪਹੁੰਚ ਗਏ ਭਾਜੀ?
ਕਿੱਥੇ ਪਹੁੰਚੇ ਨੇ? ਉੱਠ ਗਿਆ ਮੈਂ ਭਾਜੀ, ਉੱਠ ਗਿਆ, ਉੱਠ ਠਾ ਉੱਥੇ ਦਰਬਾਰ ਸਾਹਿਬ ਤੋਂ ਤੁਰੇ ਭਾਈ ਹਲੇ ਆਪਾਂ, ਤੇ ਦਰਬਾਰ ਸਾਹਿਬ ਤੋਂ ਸ਼ਹੀਦਾਂ ਦਾ ਗੁਰਦੁਆਰਾ ਹੈਗਾ ਆ 5 ਕਿਲੋਮੀਟਰ।
ਉੱਠ ਗਿਆ।
ਸ਼ਹੀਦਾਂ ਦਾ ਗੁਰਦੁਆਰਾ ਸਾਹਿਬ ਤੇ ਕਰਦੇ ਆ ਦਰਸ਼ਨ। ਸ਼ਹੀਦਾਂ ਦੇ ਗੁਰਦੁਆਰਾ ਸਾਹਿਬ ਟੇਕ ਲਿਆ ਮੱਥਾ ਤੇ ਚੱਲੇ ਆ ਘਰ ਵਾਪਸੀ।
ਪਹੁੰਚ ਗਏ ਆ ਜੀ ਕਰਤਾਰਪੁਰ ਤੇ ਮਿਲਾਂਗੇ ਤੁਹਾਨੂੰ ਜਲੰਧਰ ਜਾ ਕੇ ਬਲੌਗ ਦੇ ਵਿੱਚ। ਲਓ ਵੀ ਪਹੁੰਚ ਗਏ ਆ ਆਪਾਂ ਜਲੰਧਰ। ਗਏ ਜੀ ਘਰ ਤੇ ਕੱਲ੍ਹ ਆਪਾਂ ਦਰਸ਼ਨ ਮੇਲੇ ਕਰਨ ਗਏ ਸੀਗੇ ਦਰਬਾਰ ਸਾਹਿਬ ਤੇ ਅੱਜ ਆ ਗਏ ਆ ਵਾਪਸੀ ਤੇ 2 ਦਿਨ ਲੱਗ ਗਏ ਆਪਾਂ ਨੂੰ। ਅੱਜ ਦੂਜਾ ਦਿਨ ਸੀਗਾ। ਤੇ ਬਾਕੀ ਇਹ ਵਾਲਾ ਤੁਹਾਨੂੰ ਬਲੌਗ ਕਿੱਦਾਂ ਲੱਗਾ, ਲਾਈਕ, ਕਮੈਂਟ, ਸਬਸਕ੍ਰਾਈਬ ਕਰਕੇ ਜਰੂਰ ਦੱਸਿਓ। ਜਿਹੜੇ ਜਿਹੜੇ ਬੰਦੇ ਮੇਰਾ ਬਲੌਗ ਦੇਖਦੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਜਿਹੜੇ ਨਵੇਂ ਬੰਦੇ ਬਲੌਗ ਦੇਖਦੇ ਆ, ਸਬਸਕ੍ਰਾਈਬ ਜਰੂਰ ਕਰਿਆ ਕਰੋ। ਇਦਾਂ ਦੇ ਬਲੌਗ ਜਾਂ ਵੀਡੀਓ ਆਉਂਦੇ ਰਿਹਾ ਕਰੂਗੇ। ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਫੋਟੋ ਇਹਦੇ ਉੱਥੇ।